ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਬੜੀ ਦਿਲਚਸਪ ਕਿਤਾਬ ਬਾਰੇ ਗੱਲ ਕਰਨੀ ਹੈ, Ramit Sethi the I Will Teach You to Be Rich। ਸੁਣਿਆ ਹੈ ਕਿ ਕਾਫੀ ਨੌਜਵਾਨਾਂ ਨੂੰ ਇਹ ਪੈਸੇ ਬਾਰੇ ਸੋਚਣ ਦਾ ਨਵਾਂ ਨਜ਼ਰੀਆ ਦਿੰਦੀ ਹੈ।
ਹਾਂਜੀ, ਬਿਲਕੁਲ। ਇਸ ਕਿਤਾਬ ਦਾ ਨਾ ਮਕਸਦ ਸਿਰਫ ਪੈਸੇ ਬਚਾਉਣਾ ਨਹੀਂ, ਮਤਲਬ ਇਹ ਸਿਖਾਉਂਦੀ ਹੈ ਕਿ ਪੈਸੇ ਨੂੰ ਇੱਦਾਂ ਵਰਤੋ ਕਿ ਕੋਈ ਦੋਸ਼, ਕੋਈ ਗਿਲਟ ਨਾ ਹੋਵੇ ਤੇ ਜ਼ਿੰਦਗੀ ਦਾ ਮਜ਼ਾ ਵੀ ਲਿਆ ਜਾ ਸਕੇ।
ਹਾਂ, ਇਹ ਜ਼ਰੂਰੀ ਗੱਲ ਹੈ। ਅੱਜਕੱਲ ਉਹ ਕੀ ਕਹਿੰਦੇ ਨੇ, ਮਨੀ ਗਿਲਟ ਬਹੁਤ ਹੁੰਦਾ ਹੈ। ਤੇ ਇਹ ਕਿਤਾਬ ਇੱਕ 6 ਹਫ਼ਤੇ ਦੇ ਪ੍ਰੋਗਰਾਮ ਦੀ ਗੱਲ ਕਰਦੀ ਹੈ, ਹੈ ਨਾ?
ਹਾਂ, 6 ਹਫ਼ਤਿਆਂ ਦਾ ਇੱਕ ਪੂਰਾ ਸਿਸਟਮ ਦਿੱਤਾ ਹੈ ਤੇ ਸਭ ਤੋਂ ਵੱਡੀ ਗੱਲ, ਰਮਿਤ ਨਾ ਉਹ ਸਖਤ ਬਜਟ ਬਣਾਉਣ ਤੋਂ ਰੋਕਦਾ ਹੈ।
ਅੱਛਾ, ਇਹ ਤਾਂ ਉਲਟੀ ਗੱਲ ਲੱਗਦੀ ਹੈ। ਆਮ ਤੌਰ ਤੇ ਤਾਂ ਬਜਟ ਤੇ ਹੀ ਜ਼ੋਰ ਹੁੰਦਾ ਹੈ।
ਹਾਂ, ਪਰ ਉਹਦਾ ਫਲਸਫਾ ਵੱਖਰਾ ਹੈ। ਉਹ ਕਹਿੰਦਾ, ਜੋ ਚੀਜ਼ ਤੁਹਾਨੂੰ ਸੱਚੀ ਖੁਸ਼ੀ ਦਿੰਦੀ ਹੈ ਨਾ, ਉਸ ਤੇ ਖੁੱਲ੍ਹ ਕੇ ਖਰਚੋ, ਪਰ ਮਤਲਬ ਜਿਹੜੀਆਂ ਚੀਜ਼ਾਂ ਫਾਲਤੂ ਨੇ, ਜਿਨ੍ਹਾਂ ਦੀ ਪਰਵਾਹ ਨਹੀਂ, ਉਹਨਾਂ ਤੇ ਪੂਰੀ ਕਟੌਤੀ ਕਰੋ।
ਫਿਰ ਉਹ 6 ਹਫ਼ਤੇ ਵਾਲੇ ਪ੍ਰੋਗਰਾਮ ਨੂੰ ਦੇਖੀਏ। ਪਹਿਲਾ ਹਫ਼ਤਾ Credit card ਬਾਰੇ ਆ। ਲੋਕ ਤਾਂ ਡਰਦੇ ਨੇ ਇਹਨਾਂ ਤੋਂ।
ਹਾਂ, ਪਰ ਰਮਿਤ ਕਹਿੰਦਾ ਹੈ ਕਿ ਇਹ ਡਰਨ ਵਾਲੀ ਚੀਜ਼ ਨਹੀਂ ਜੇ ਸਹੀ ਤਰੀਕੇ ਨਾਲ ਵਰਤੋ। ਮਤਲਬ ਕਿ ਕਾਰਡ ਉਦੋਂ ਹੀ ਵਰਤੋ ਜਦੋਂ ਪਤਾ ਹੋਵੇ ਕਿ ਪੂਰਾ ਬਿੱਲ ਟਾਈਮ ਤੇ ਭਰ ਦੇਣਾ ਹੈ।
ਠੀਕ।
ਤਾਂ ਫਿਰ ਵਿਆਜ ਨਹੀਂ ਪੈਂਦਾ। ਉਲਟਾ ਤੁਹਾਨੂੰ reward points, cashback, air miles ਇਹ ਸਭ ਮਿਲ ਸਕਦੇ ਨੇ। ਉਹ ਕਹਿੰਦਾ ਨਾ, ਹਥਿਆਰ ਹੈ ਜੇ ਸਮਝ ਨਾਲ ਵਰਤਿਆ ਜਾਵੇ। ਕਰਜ਼ਾ ਲੈਣ ਲਈ ਨਹੀਂ, ਪੇਮੈਂਟ ਸੌਖੀ ਕਰਨ ਲਈ।
ਅੱਛਾ, ਸਮਝ ਗਿਆ। ਮਤਲਬ ਡਿਸਪਲਿਨ ਚਾਹੀਦਾ ਹੈ। ਫਿਰ ਦੂਜੇ ਹਫ਼ਤੇ ਕੀ ਹੈ?
ਦੂਜਾ ਹਫਤਾ ਹੈਗਾ ਬੈਂਕਾਂ ਬਾਰੇ। ਰਮਿਤ ਕਹਿੰਦਾ ਹੈ ਕਿ ਸਾਨੂੰ ਉਹ ਬੈਂਕ ਖਾਤੇ ਚੁਣਨੇ ਚਾਹੀਦੇ ਹੈ ਜਿੱਥੇ ਫਾਲਤੂ ਫੀਸਾਂ ਨਾ ਹੋਣ ਤੇ ਸੇਵਿੰਗਸ ਤੇ ਵਿਆਜ ਵਧੀਆ ਮਿਲੇ, ਜਿਵੇਂ ਹਾਈ ਯੀਲਡ ਸੇਵਿੰਗਸ ਅਕਾਊਂਟ ਹੁੰਦੇ ਨੇ।
ਹਾਂ, ਇਹ ਵੀ ਸਹੀ ਗੱਲ ਹੈ। ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿੱਥੇ-ਕਿੱਥੇ ਪੈਸੇ ਕੱਟੇ ਜਾ ਰਹੇ ਨੇ।
ਬਿਲਕੁਲ। ਮੇਨ ਗੱਲ ਇਹ ਆ ਕਿ ਬੈਂਕ ਤੁਹਾਡੇ ਲਈ ਕੰਮ ਕਰੇ, ਨਾ ਕਿ ਤੁਹਾਡੇ ਪੈਸੇ ਤੇ ਆਪ ਪੈਸਾ ਕਮਾਈ ਜਾਵੇ।
ਠੀਕ ਹੈ। ਤੇ ਤੀਜੇ ਹਫ਼ਤੇ ਫਿਰ ਨਿਵੇਸ਼ ਦੀ ਗੱਲ ਆਉਂਦੀ ਹੋਣੀ, ਪਰ ਇਹ ਤਾਂ ਬਹੁਤ ਲੋਕਾਂ ਨੂੰ ਮਤਲਬ ਔਖਾ ਜਿਹਾ, ਡਰਾਉਣਾ ਜਿਹਾ ਲੱਗਦਾ ਹੈ।
ਹਾਂਜੀ, ਤੇ ਰਮਿਤ ਇਸ ਨੂੰ ਬਹੁਤ ਸੌਖਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਕਹਿੰਦਾ ਸ਼ੁਰੂਆਤ ਕਰਨ ਲਈ ਨਾ ਸਭ ਤੋਂ ਵਧੀਆ ਨੇ ਘੱਟ ਲਾਗਤ ਵਾਲੇ ਇੰਡੈਕਸ ਫੰਡ।
ਇੰਡੈਕਸ ਫੰਡ, ਜਿਵੇਂ ਉਹ ਨਿਫਟੀ 50 ਵਾਲੇ?
ਹਾਂ, ਬਿਲਕੁਲ। ਜਿਵੇਂ ਭਾਰਤ 'ਚ ਨਿਫਟੀ 50 ਜਾਂ ਅਮਰੀਕਾ 'ਚ S&P 500 ਨੂੰ ਟਰੈਕ ਕਰਨ ਵਾਲੇ। ਇਹ ਕੀ ਕਹਿੰਦੇ ਨੇ, ਪੂਰੀ ਮਾਰਕੀਟ ਵਿੱਚ ਥੋੜਾ-ਥੋੜਾ ਪੈਸਾ ਲਾਉਣ ਦਾ ਤਰੀਕਾ ਹੈ। ਤੁਹਾਨੂੰ ਇੱਕ ਇੱਕ ਕੰਪਨੀ ਚੁਣਨ ਦੀ ਲੋੜ ਨਹੀਂ ਪੈਂਦੀ। ਸਿੱਧਾ ਜਿਹਾ ਹਿਸਾਬ ਹੈ, ਪੈਸੇ ਨੂੰ ਕੰਮ ਤੇ ਲਾਓ।
ਇਹ ਤਰੀਕਾ ਸੌਖਾ ਲੱਗ ਰਿਹਾ ਹੈ। ਤੇ ਚੌਥਾ ਹਫ਼ਤਾ conscious spending, ਇਹ ਉਹੀ ਗੱਲ ਹੋ ਗਈ ਨਾ ਜੋ ਸ਼ੁਰੂ 'ਚ ਕਹੀ ਸੀ?
ਹਾਂਜੀ, ਉਹੀ ਹੈ। ਇਹ ਸਿਰਫ ਬਜਟ ਨਹੀਂ, ਇਹ ਇੱਕ ਪਲਾਨ ਹੈ ਕਿ ਤੁਸੀਂ ਪੈਸਾ ਖਰਚਣਾ ਕਿੱਥੇ ਚਾਹੁੰਦੇ ਹੋ। ਆਪਣੀਆਂ ਦੋ ਤਿੰਨ ਮਨਪਸੰਦ ਚੀਜ਼ਾਂ ਚੁਣੋ, ਜਿਵੇਂ ਘੁੰਮਣਾ ਫਿਰਨਾ, ਬਾਹਰ ਖਾਣਾ ਜਾਂ ਜੋ ਵੀ ਤੁਹਾਨੂੰ ਪਸੰਦ ਹੈ।
ਹਾਂਜੀ।
ਉਹਨਾਂ ਤੇ ਖੁੱਲ੍ਹ ਕੇ ਖਰਚੋ। ਬਾਕੀ ਚੀਜ਼ਾਂ ਜਿਨ੍ਹਾਂ ਦੀ ਤੁਹਾਨੂੰ ਇੰਨੀ ਪਰਵਾਹ ਨਹੀਂ, ਉਹਨਾਂ ਤੇ ਪੂਰੀ ਕਟੌਤੀ ਕਰੋ। ਇਸ ਨਾਲ ਨਾ ਦਿਮਾਗੀ ਤੌਰ ਤੇ ਬੜੀ ਸ਼ਾਂਤੀ ਮਿਲਦੀ ਹੈ।
ਵਾਹ, ਮਤਲਬ ਖਰਚਣ ਦੀ ਆਜ਼ਾਦੀ, ਨਾ ਕਿ ਸਿਰਫ ਰੋਕ।
ਫਿਰ ਪੰਜਵਾਂ ਹਫ਼ਤਾ ਆ ਗਿਆ Automation ਦਾ। ਰਮਿਤ ਇਸ ਨੂੰ ਬਹੁਤ ਜ਼ਰੂਰੀ ਮੰਨਦਾ ਹੈ। ਕਿਉਂ?
ਕਿਉਂਕਿ ਦੇਖੋ, Automation ਨਾਲ ਨਾ ਸਾਨੂੰ ਆਪਣੀ ਇੱਛਾ ਸ਼ਕਤੀ ਯਾਨੀ will power ਤੇ ਨਿਰਭਰ ਨਹੀਂ ਰਹਿਣਾ ਪੈਂਦਾ।
ਅੱਛਾ।
ਸਿਸਟਮ ਐਦਾਂ ਦਾ ਬਣਾ ਲਓ ਕਿ ਜਿੱਦਣ ਤਨਖਾਹ ਆਈ, ਪੈਸੇ ਆਪਣੇ ਆਪ ਬਿੱਲਾਂ ਲਈ, ਬਚਤ ਲਈ ਤੇ ਨਿਵੇਸ਼ ਖਾਤਿਆਂ ਵਿੱਚ ਚਲੇ ਜਾਣ। ਬਸ।
ਹਾਂ, ਇਹ ਤਾਂ ਵਧੀਆ ਹੈ।
ਇਹ ਲੰਬੇ ਸਮੇਂ 'ਚ ਦੌਲਤ ਬਣਾਉਣ ਦਾ ਸਭ ਤੋਂ ਪੱਕਾ ਤਰੀਕਾ ਹੈ, ਕਿਉਂਕਿ ਫਿਰ ਬੰਦਾ ਭੁੱਲਦਾ ਨਹੀਂ, ਆਲਸੀ ਨਹੀਂ ਕਰਦਾ। ਉਹ ਮਜ਼ਾਕ 'ਚ ਕਹਿੰਦਾ ਨਾ, ਪਿੰਡ ਵਾਲਾ ਵੀ ਸੈੱਟ ਹੋ ਜਾਵੇ ਜੇ ਉਹ ਆਟੋ ਟਰਾਂਸਫਰ ਚਲਾਏ PPF।
<laughs> ਸਹੀ ਗੱਲ ਹੈ, ਸਿਸਟਮ ਕੰਮ ਕਰਦਾ ਫਿਰ। ਤੇ ਆਖਰੀ ਛੇਵਾਂ ਹਫ਼ਤਾ?
ਛੇਵਾਂ ਹਫ਼ਤਾ ਫਿਰ ਨਿਵੇਸ਼ ਦੀਆਂ ਜਿਹੜੀਆਂ ਮੁੱਢਲੀਆਂ ਗੱਲਾਂ ਨੇ, ਉਹਨਾਂ ਨੂੰ ਪੱਕਾ ਕਰਦਾ ਹੈ। ਮੇਨ ਪੁਆਇੰਟਸ ਨੇ, ਜਲਦੀ ਸ਼ੁਰੂ ਕਰੋ ਤਾਂ ਕਿ ਕੰਪਾਊਂਡਿੰਗ ਦਾ ਫਾਇਦਾ ਮਿਲੇ।
ਹਾਂ, ਉਹ ਵਿਆਜ ਤੇ ਵਿਆਜ ਵਾਲੀ ਗੱਲ।
ਬਿਲਕੁਲ। ਦੂਜਾ, ਲਗਾਤਾਰ ਨਿਵੇਸ਼ ਕਰਦੇ ਰਹੋ, ਭਾਵੇਂ ਮਾਰਕੀਟ ਉੱਤੇ ਥੱਲੇ ਹੋਵੇ। ਤੀਜਾ, ਫੀਸਾਂ ਘੱਟ ਰੱਖੋ। ਤੇ ਸਭ ਤੋਂ ਜ਼ਰੂਰੀ, ਬਸ ਸ਼ੁਰੂ ਕਰੋ। ਪਰਫੈਕਟ ਹੋਣ ਦੀ ਲੋੜ ਨਹੀਂ, ਸ਼ੁਰੂਆਤ ਕਰਨ ਦੀ ਲੋੜ ਹੈ। You don't need to be perfect, you need to start.
ਇਹ ਸਾਰਾ ਕੁਝ ਸਮਝ ਆ ਗਿਆ, ਪਰ ਰਮਿਤ ਇੱਕ ਹੋਰ ਗੱਲ ਤੇ ਬਹੁਤ ਜ਼ੋਰ ਦਿੰਦਾ ਹੈ, ਰਿਚ ਲਾਈਫ। ਇਹ ਸਿਰਫ ਪੈਸੇ ਬਾਰੇ ਤਾਂ ਨਹੀਂ ਹੈ ਨਾ?
ਬਿਲਕੁਲ ਵੀ ਨਹੀਂ। ਅਸਲ ਵਿੱਚ ਰਿਚ ਲਾਈਫ ਦਾ ਮਤਲਬ ਹਰ ਕਿਸੇ ਲਈ ਵੱਖਰਾ ਹੈ। ਇਹ ਉਹ ਨਹੀਂ ਜੋ ਸਮਾਜ ਕਹਿੰਦਾ ਹੈ ਕਿ ਅਮੀਰੀ ਕੀ ਹੁੰਦੀ ਹੈ, ਵੱਡਾ ਘਰ, ਮਹਿੰਗੀ ਗੱਡੀ। ਇਹ ਉਹ ਜ਼ਿੰਦਗੀ ਹੈ ਜੋ ਤੁਸੀਂ ਆਪ ਜਿਉਣਾ ਚਾਹੁੰਦੇ ਹੋ। ਹੋ ਸਕਦਾ ਕਿਸੇ ਲਈ ਇਹ ਸਾਲ 'ਚ ਦੋ ਵਾਰ ਬਾਹਰ ਘੁੰਮਣ ਜਾਣਾ ਹੋਵੇ, ਕੁਝ ਕਿਸੇ ਲਈ ਆਪਣੇ ਮਾਪਿਓ ਦੀ ਮਦਦ ਕਰਨੀ।
ਜਾਂ ਆਪਣਾ ਕੰਮ ਸ਼ੁਰੂ ਕਰਨਾ।
ਹਾਂ, ਜਾਂ ਕੋਈ ਕਾਰੋਬਾਰ ਸ਼ੁਰੂ ਕਰਨਾ, ਜਾਂ ਬਸ ਕਰਜ਼ੇ ਤੋਂ ਮੁਕਤ ਹੋਣਾ। ਮਤਲਬ ਆਪਣੀਆਂ ਕੀਮਤਾਂ, ਆਪਣੀਆਂ ਵੈਲਿਊਜ਼ ਦੇ ਹਿਸਾਬ ਨਾਲ ਜੀਵਨ ਜਿਉਣਾ।
ਤਾਂ ਕੁੱਲ ਮਿਲਾ ਕੇ ਸਾਰ ਇਹ ਨਿਕਲਿਆ ਕਿ ਇਹ ਕਿਤਾਬ ਪੈਸੇ ਨੂੰ ਨਾ ਇੱਕ ਬੋਝ ਜਾਂ ਸਜ਼ਾ ਵਾਂਗ ਦੇਖਣ ਦੀ ਬਜਾਏ ਇੱਕ ਟੂਲ, ਇੱਕ ਸਾਧਨ ਵਾਂਗ ਦੇਖਣ ਲਈ ਕਹਿੰਦੀ ਹੈ, ਜਿਸ ਨਾਲ ਅਸੀਂ ਆਪਣੀ ਮਨਪਸੰਦ ਜ਼ਿੰਦਗੀ ਬਣਾ ਸਕੀਏ।
ਹਾਂਜੀ, ਬਿਲਕੁਲ। ਇਹ ਉਹ ਜਿਹੜੀ middle-class guilt ਹੁੰਦੀ ਹੈ ਨਾ, ਉਸ ਨੂੰ ਚੈਲੰਜ ਕਰਦੀ ਹੈ ਤੇ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਸਾਡੇ ਲਈ ਅਸਲ 'ਚ ਜ਼ਰੂਰੀ ਕੀ ਹੈ। Automation ਤੇ ਸੋਚ ਸਮਝ ਕੇ ਖਰਚਣ ਨਾਲ ਇਹ ਵਿੱਤੀ ਸਫਲਤਾ ਨੂੰ ਸੌਖਾ ਬਣਾ ਦਿੰਦੀ ਹੈ।
ਹਾਂ, ਇਹ ਸਲਾਹ ਨੌਜਵਾਨਾਂ ਲਈ ਜੋ ਨਵੇਂ-ਨਵੇਂ ਕਮਾਉਣ ਲੱਗੇ ਨੇ, ਫ੍ਰੀਲਾਂਸਰਾਂ ਲਈ, ਸਾਰਿਆਂ ਲਈ ਕਾਫੀ ਕੰਮ ਦੀ ਹੋ ਸਕਦੀ ਹੈ। ਤਰੀਕੇ ਬੜੇ ਸਿੱਧੇ ਤੇ ਅਮਲੀ ਜਿਹੇ ਦੱਸੇ ਨੇ।
ਬਿਲਕੁਲ। ਤੇ ਅਖੀਰ ਵਿੱਚ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ। ਜੇਕਰ ਹਰ ਕੋਈ ਰਮਿਤ ਦੇ ਇਹਨਾਂ ਸਿਧਾਂਤਾਂ ਨੂੰ ਅਪਣਾ ਕੇ ਸੋਚੇ, ਤਾਂ ਉਸ ਦੀ ਆਪਣੀ ਨਿੱਜੀ ਰਿਚ ਲਾਈਫ ਦੀ ਤਸਵੀਰ ਕਿਹੋ ਜਿਹੀ ਬਣੇਗੀ?
ਵਧੀਆ ਸਵਾਲ ਹੈ। ਸ਼ਾਇਦ ਇਸ ਦਾ ਜਵਾਬ ਲੱਭਣਾ ਹੀ ਵਿੱਤੀ ਆਜ਼ਾਦੀ ਵੱਲ ਪਹਿਲਾ ਕਦਮ ਹੋਵੇਗਾ।